ਸੋ ਬੇਟਾ, ਸਭ ਤੋਂ ਪਹਿਲਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪ੍ਰਿੰਸੀਪਲ ਮੈਮ ਦੇ, ਬੇਅੰਤ ਮੈਮ ਦੇ, ਸਮੂਹ ਟੀਚਰ ਸਟਾਫ ਦੇ ਤੇ ਬੇਟਾ ਤੁਹਾਡੇ ਸਾਰਿਆਂ ਦੇ, ਜੋ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਟਾਈਮ ਦੇ ਰਹੇ ਹੋ। ਬੇਟਾ, ਪ੍ਰਿੰਸੀਪਲ ਮੈਮ ਨੇ ਵੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਉਦੋਂ ਪਹਿਲਾਂ ਡਾਕਟਰ ਸਾਹਿਬ ਨੇ ਵੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਤੇ ਸਾਹਮਣੇ ਤੁਸੀਂ ਇੱਕ ਬੈਨਰ ਵੀ ਵੇ- ਦੇਖ ਰਹੇ ਹੋ ਐਚ I we AIDS ਦੇ ਮੁੱਦੇ ਬਾਰੇ, ਉਹਦੇ ਸੰਬੰਧ ਚ ਜਾਣਕਾਰੀ ਦੇਣ ਬਾਰੇ ਜਾਂ ਕਹਿ ਲਓ ਕਿ ਗੱਲਬਾਤ ਕਰਨ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਨੂੰ ਇੱਕ ਨਾਟਕ ਜਰੀਏ ਦੱਸਣ ਲਈ ਆਏ ਹਾਂ। ਦਰਅਸਲ ਬੇਟਾ, ਪ੍ਰੋਬਲਮ ਕੀ ਪੈਂਦੀ ਹੈ ਕਿ ਜਦੋਂ ਵੀ ਐਚ I we AIDS ਦਾ ਨਾਂ ਆਉਂਦਾ ਨਾ, ਉਹਦੀ ਕਿਤੇ ਵੀ ਟੀਵੀ ਤੇ ਐਡ ਆਉਂਦੀ ਹੈ, ਅਖਬਾਰ ਤੇ ਐਡ ਆਉਂਦੀ ਹੈ, ਤਾਂ ਅਸੀਂ ਸ਼ਾਇਦ ਉਹਨੂੰ ਅਖਬਾਰ ਨੂੰ ਪੜ੍ਹਨ ਦੀ ਬਜਾਏ ਉਹਨੂੰ ਸਾਈਡ ਤੇ ਕਰਦੇ ਹਾਂ ਤੇ ਟੀਵੀ ਤੇ ਆਉਂਦਾ ਤਾਂ ਉਹਨੂੰ ਐਡ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡੇ ਦਿਮਾਗ ਵਿੱਚ ਇੱਕ ਗਲਤ ਚੀਜ਼ ਫੈਲੀ ਹੋਈ ਹੈ ਕਿ ਸ਼ਾਇਦ ਇਹ ਗੰਦਾ ਜਾਂ ਕਹਿ ਲਓ ਕਿ ਇੱਕ ਲੁੱਚਾ ਵਾਇਰਸ ਹੈ। ਜਿਵੇਂ ਸਰ ਨੇ ਤੁਹਾਨੂੰ ਦ- ਦੱਸਿਆ ਕਿ ਇਹ ਮੁੱਖ ਚਾਰ ਕਾਰਨਾਂ ਕਰਕੇ ਫੈਲਦਾ ਹੈ, ਪਰ ਮੰਨ ਲਓ ਜੇ ਕਿਸੇ ਲੇਡੀਜ਼ ਨੂੰ ਜਾਂ ਇਨਸਾਨ ਨੂੰ ਕਿਸੇ ਵੀ ਕਾਰਨ ਕਰਕੇ ਐਚ I we AIDS ਹੋ ਜਾਂਦਾ ਹੈ, ਤਾਂ ਜ਼ਿਆਦਾਤਰ ਅੱਸੀ ਤੋਂ ਨੱਬੇ ਪਰਸੈਂਟ ਉਹਦੇ ਚਰਿੱਤਰ ਤੇ ਸ਼ੱਕ ਕੀਤਾ ਜਾਂਦਾ ਹੈ ਕਿ ਇਹ ਗਲਤ ਹੈ, ਸ਼ਾਇਦ ਇਹ ਕਰੈਕਟਰਲੈਸ ਹੈ। ਪਰ ਬੇਟਾ, ਜਿਹੜਾ ਐਚ I we AIDS ਹੈ ਨਾ, ਉਹ ਇਕੱਲਾ ਯੌਨ ਸੰਬੰਧ, ਗਲਤ ਸੁਰੱਖਿਆ ਯੌਨ ਸੰਬੰਧ ਬਣਾਉਣ ਨਾਲ ਨਹੀਂ, ਸੂਈ ਨਾਲ ਵੀ ਫੈਲਦਾ ਹੈ, ਮਾਂ ਤੋਂ ਬੱਚੇ ਨੂੰ ਵੀ ਹੁੰਦਾ ਹੈ ਤੇ ਜੇ ਕਿਸੇ ਵਿਅਕਤੀ ਨੂੰ ਐਚ I we AIDS ਹੈ, ਉਹਦਾ ਬਲੱਡ ਲੈਣ ਨਾਲ ਵੀ ਹੁੰਦਾ ਹੈ। ਇਹ ਚਾਰਾਂ ਕਾਰਨਾਂ ਕਰਕੇ ਫੈਲਦਾ ਹੈ। ਪਰ ਜਿਹੜੀ ਵੀ ਚੀਜ਼ ਸਾਡੇ ਲਈ ਖਤਰਨਾਕ ਹੈ, ਜਿਹੜੀ ਚੀਜ਼ ਸਾਨੂੰ ਬਰਬਾਦ ਕਰ ਸਕਦੀ ਹੈ, ਉਹਦੇ ਬਾਰੇ ਵਿਚਾਰ ਕਰਨਾ, ਉਹਦੇ ਬਾਰੇ ਸੁਣਨਾ, ਉਹਦੇ ਬਾਰੇ ਪੜ੍ਹਨਾ, ਉਹਦੇ ਬਾਰੇ ਜਾਣਕਾਰੀ ਲੈਣਾ ਬੇਟਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੋ ਜਿਹੀ ਕੋਈ ਵੀ ਚੀਜ਼ ਹੈ, ਜੇ ਅਸੀਂ ਉਹਦੇ ਬਾਰੇ ਪਤਾ ਕਰਾਂਗੇ, ਸੁਣਾਂਗੇ, ਉਹਦੇ ਬਾਰੇ ਸਾਨੂੰ ਜਾਣਕਾਰੀ ਹੋਊਗੀ, ਤਾਂ ਅਸੀਂ ਉਹ ਤੋਂ ਫੇਰ ਹੀ ਬਚਾਂਗੇ, ਕਿਉਂਕਿ ਜਿੰਨਾ ਇਹਨੂੰ ਅਸੀਂ ਛੁਪਾਵਾਂਗੇ, ਇਹ ਸਾਨੂੰ ਓਨਾ ਖਤਮ ਕਰੂਗੀ। ਬਾਕੀ ਐਚ I ਵੀ ਕੀ ਹੈ ਤੇ ਏਡਸ ਕੀ ਹੈ, ਉਹਦੇ ਬਾਰੇ ਤੁਹਾਨੂੰ ਸਰ ਨੇ ਜਾਣਕਾਰੀ ਦੇ ਦਿੱਤੀ ਹੈ। ਬੇਟਾ, ਇਹ ਬਿਮਾਰੀ ਜ਼ਿਆਦਾਤਰ, ਇਹ ਵਾਇਰਸ ਜ਼ਿਆਦਾਤਰ ਟਰੱਕ ਡਰਾਈਵਰ ਜਾਂ ਨੌ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਨਸ਼ੇ ਕਰਦੇ ਆ, ਇੱਕੋ ਸੂਈ ਦਾ ਇਸਤੇਮਾਲ ਕਰਦੇ ਆ, ਉਹਨਾਂ ਵਿੱਚ ਪਾਇਆ ਜਾਂਦਾ ਹੈ। ਤੇ ਅਸੀਂ ਇੱਕ ਨੁੱਕੜ ਨਾਟਕ ਲੈ ਕੇ ਆਏ ਹਾਂ, ਐਚ I we AIDS ਭਜਾਓ ਦੇਸ਼ ਬਚਾਓ। ਇਹ ਨਾਟਕ ਵਿੱਚ ਅਸੀਂ ਤਿੰਨ ਭਾਗ ਪੇਸ਼ ਕਰਾਂਗੇ ਤੁਹਾਨੂੰ। ਅੱਗੇ ਅਸੀਂ ਤਾਂ ਕੀਤਾ ਹੈ ਕਿ ਇਹ ਇੱਕ ਨੁੱਕੜ ਨਾਟਕ ਹੈ, ਇਹ ਮੈਕ ਤੋਂ ਬਿਨਾਂ ਹੁੰਦਾ ਹੈ। ਅਸੀਂ ਕਰ ਰਹੇ ਹਾਂ ਨੁੱਕੜ ਨਾਟਕ, ਪਰ ਅਸੀਂ ਕਰ ਰਹੇ ਹਾਂ ਸਟੇਜ ਦੇ ਉੱਪਰ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੀ ਆਵਾਜ਼ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ, ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਕੱਲੀ ਕੱਲੀ ਗੱਲ ਸੁਣਿਓ, ਨਾਟਕ ਦੇ ਤਿੰਨਾਂ ਭਾਗਾਂ ਨੂੰ ਦੇਖਿਓ, ਤਾਂ ਸਮਝਿਓ ਕਿ ਇਹ ਵਾਇਰਸ ਕਿਵੇਂ ਫੈਲਦਾ ਹੈ, ਕਿਵੇਂ ਇਹਨੂੰ ਰੋਕਣਾ ਹੈ, ਜੇ ਹੋ ਜਾਂਦਾ ਤਾਂ ਕੀ ਕਾਰਨ ਹੈ, ਕੀ ਇਹਦੇ ਲੱਛਣ ਹੈ। ਹਾਂਜੀ ਬੇਟਾ, ਕਰੀਏ ਸ਼ੁਰੂ? ਬੇਟਾ, ਕਲੈਪਿੰਗ ਕਰ ਦਿਓ ਇੱਕ ਵਾਰੀ। Thank you.